ਹਾਂਜੀ ਸੰਗਤ ਜੀ, ਪਿੰਡ ਮਰਾੜ ਕਲਾਂ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਵਿਖੇ ਅੱਜ ਦੇ ਦਿਨ ਮਿਤੀ 19 ਅਪ੍ਰੈਲ 2025 ਦਾ ਦਿਨ ਹੈ, ਜਿੱਥੇ ਕਿ ਅਗਿਆਤ ਕਾਰਨਾਂ ਦੇ ਕਰਕੇ ਜਿਹੜੀ ਕਿਸਾਨ ਦੀ ਪੱਕੀ ਹੋਈ ਕਣਕ ਨੂੰ ਅੱਗ ਲੱਗ ਚੁੱਕੀ ਹੈ।
ਉਹ ਟਰੈਕਟਰ ਲਿਆਓ ਉਹ ਇੱਧਰ ਲਿਆਓ ਵੀਰ। ਭੈਣ ਚੋ ਧੂੰਆਂ। ਬਹੁਤ ਅੱਗ ਲੱਗ ਗਈ, ਬਹੁਤ।
ਸੋ ਜਿਸ ਜਗ੍ਹਾ ਦੇ ਉੱਪਰ ਅੱਗ ਲੱਗੀ ਸੀ, ਉਹ ਤਕਰੀਬਨ ਇੱਕੇ ਹੀ ਕਿਸਾਨ ਦਾ 100 ਕਿੱਲੇ ਦਾ ਟੱਕ ਸੀ।
ਆ ਦੇਖੋ ਬਈ ਕਣਕ।
ਸੋ ਜਦੋਂ ਆਸ-ਪਾਸ ਦੇ ਪਿੰਡਾਂ ਨੂੰ ਇਹ ਖਬਰ ਪਹੁੰਚੀ ਕਿ ਕਣਕ ਨੂੰ ਅੱਗ ਲੱਗ ਚੁੱਕੀ ਹੈ, ਤਾਂ ਪਿੰਡਾਂ ਦੇ ਵਿੱਚ ਹੋਕੇ ਆ ਗਏ, ਜਿਸ ਦੇ ਲਈ ਅੱਗ ਦੇ ਉੱਪਰ ਕਾਬੂ ਪਾਉਣ ਵਾਸਤੇ ਬੇਅੰਤ ਸੰਗਤਾਂ, ਪਿੰਡਾਂ ਦੇ ਲੋਕ ਆਪੋ ਆਪਣੇ ਸਾਧਨ ਲੈ ਕਰਕੇ ਉਸ ਘਟਨਾਗ੍ਰਸਤ ਥਾਂ 'ਤੇ ਪਹੁੰਚੇ ਸੀ।
ਕਣਕ ਮੱਚ ਚੁੱਕੀ ਆ। ਛਿੱਟੇ ਦੇਖੋ ਆ। ਬਹੁਤ। ਪਿੰਡ ਮਰਾੜ ਕਲਾਂ। ਬਾਈ ਪਿੰਡਾਂ ਦੇ ਲੋਕਾਂ ਨੇ ਬਹੁਤ ਹਿੰਮਤ ਮਾਰੀ, ਜਿਵੇਂ ਕਿਸੇ ਤੋਂ ਹੋਇਆ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ। ਫਾਇਰ ਬ੍ਰਿਗੇਡ ਵੀ ਆ ਗਈ ਆ।
ਸੋ ਤੁਸੀਂ ਦੇਖ ਸਕਦੇ ਹੋ ਕਿ ਆ ਜੋ ਸਾਰੀ ਕਣਕ ਮੱਚ ਚੁੱਕੀ ਹੈ।
ਆਹ ਦੇਖੋ ਬਾਈ, ਗਰੀਬ ਬੰਦੇ ਹਿੱਸੇ ਤੇ ਲੈ ਕੇ ਬੀਜਦੇ ਆ। ਆਹ ਦੇਖੋ ਬਈ, ਸਾਰਾ ਸੁਆਹ ਹੋ ਗਿਆ।
ਤਕਰੀਬਨ 50 ਕਿੱਲਿਆਂ ਦਾ ਨੁਕਸਾਨ ਹੋਇਆ। 45 ਮਿੰਟ ਤਕਰੀਬਨ ਜਿਹੜੀ ਅੱਗ 'ਤੇ ਕਾਬੂ ਨਹੀਂ ਪਾ ਸਕੇ।
ਅੱਧਾ ਘੰਟਾ ਹੋ ਗਿਆ ਅੱਗ ਲੱਗੀ ਨੂੰ, ਹਜੇ ਤੱਕ ਅੱਗ ਤੇ ਕਾਬੂ ਨਹੀਂ ਪਿਆ। ਬਹੁਤ ਪਿੰਡਾਂ ਦੇ ਲੋਕਾਂ ਨੇ ਹਿੰਮਤ ਮਾਰੀ, ਜਿਵੇਂ ਕਿਸੇ ਤੋਂ ਹੋਇਆ ਬਿਨਾਂ ਜਾਨ ਦੀ ਪਰਵਾਹ ਕੀਤਿਆਂ ਜਿਹੜੀ ਅੱਗ ਆ ਬੁਝਾਈ ਆ।
ਸੋ ਸ਼੍ਰੀ ਮੁਕਤਸਰ ਸਾਹਿਬ ਤੋਂ ਫਾਇਰ ਬ੍ਰਿਗੇਡ ਆਉਂਦਿਆਂ 15-20 ਮਿੰਟ ਲੱਗ ਗਏ, ਜਿਸ ਕਾਰਨ ਅੱਗ ਨੇ ਜਿਹੜਾ ਇੰਨਾ ਨੁਕਸਾਨ ਕੀਤਾ।
ਹਜੇ ਵੀ ਅੱਗ ਤੇ ਕਾਬੂ ਨਹੀਂ ਪੈ ਰਿਹਾ, ਹਵਾ ਬੜੀ ਤੇਜ਼ ਚੱਲ ਰਹੀ ਆ।
ਸੋ ਫਿਰ ਵੀ ਹਿੰਮਤ ਮਾਰੀ ਫਾਇਰ ਬ੍ਰਿਗੇਡ ਦੇ ਆਉਣ ਤੋਂ ਪਹਿਲਾਂ ਜਿਵੇਂ ਕਿਸੇ ਤੋਂ ਹੋ ਸਕਿਆ ਅੱਗ ਬੁਝਾਉਣ ਦੀ, ਅੱਗ 'ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਗਈ।
ਆ ਜਾਂਦੀ ਫਾਇਰ ਬ੍ਰਿਗੇਡ। ਦੇਖੋ ਬਈ, ਧੂੰਆਂ ਹੀ ਧੂੰਆਂ, ਰਾਖ ਹੀ ਰਾਖ ਆ ਸਾਰੇ ਪਾਸੇ।
ਸੋ ਸਫੈਦੇ ਦੇ ਜਾਂ ਹੋਰਾਂ ਦਰੱਖਤਾਂ ਦੇ ਹਰੀਆਂ ਟਹਿਣੀਆਂ ਦੇ ਨਾਲ, ਸੋਟੀਆਂ ਦੇ ਨਾਲ ਜਿਹੜੀ ਹੈ ਕਿ ਲੋਕਾਂ ਦੇ ਵੱਲੋਂ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਗਈ।
ਵਾਹਿਗੁਰੂ ਕਿਰਪਾ ਕਰੇ, ਸਾਰੇ ਪਾਸੇ ਬਰੂਦ ਪਿਆ। ਅੱਗ ਬੁੱਝ ਜੇ ਛੇਤੀ। ਵਾਹਿਗੁਰੂ ਵਾਹਿਗੁਰੂ। ਹਾਂ,
ਸੋ ਨਾਲ ਨਾਲ ਸੰਗਤ ਦੀ ਵੀਡੀਓ ਚਾਹੀਦੀ ਸੀ ਤਾਂ ਕਿ ਇਸ ਦਾ ਕੋਈ ਮੁਆਵਜ਼ਾ ਮਿਲ ਸਕੇ।
ਮੈਂ ਮੋਬਾਈਲ ਇੱਧਰ ਦਾ ਮੋਬਾਈਲ ਡਿੱਗ ਪਿਆ ਸੀ ਅੱਗ 'ਚ ਹੀ। ਫੇਰ ਮੈਂ ਤਾਂ ਘਿਰ ਗਿਆ ਸੀ ਸਾਰੇ ਪਾਸੇ ਕੰਜਰ ਦਾ।
ਸੋ ਆਪਣੇ ਖੇਤਾਂ ਨੂੰ ਅੱਗ ਲੱਗੀ ਸੀ ਅਤੇ ਆਹ ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਹਿੰਮਤੀ ਲੋਕ ਨੇ ਜੋ ਆਪਣੇ ਸਮੇਂ 'ਚੋਂ ਸਮਾਂ ਕੱਢ ਕੇ ਅੰਨ ਨੂੰ ਬਚਾਉਣ ਦੇ ਵਾਸਤੇ ਸੰਘਰਸ਼ ਕਰ ਰਹੇ ਨੇ।
ਮੈਂ ਉਧਰੋਂ ਵੀ ਅੱਗ, ਉਧਰੋਂ ਵੀ ਅੱਗ, ਨਾ ਟਰੈਕਟਰ ਵਾਲਾ ਆਵੇ ਕੋਈ, ਨਾ ਕਿਸੇ ਕੋ। ਮੈਂ ਚੀਕਾਂ ਚੂਕਾਂ ਮਾਰੀਆਂ, ਮੈਂ ਵੀ ਹਿੰਮਤ ਜੀ ਮਾਰ ਕੇ ਮੈਂ ਨਿਕਲ ਗਿਆ। ਆ ਉਹਨਾਂ ਦੀ ਹੋਈ ਆ। ਹਾਂ, ਅੱਛਾ, ਮਾੜਾ ਹੀ ਆ ਯਾਰ, ਕਿਸੇ ਦੀ ਹੋਈ।
ਤੁਸੀਂ ਦੇਖ ਸਕਦੇ ਹੋ ਫਿਲਹਾਲ ਤਿੰਨ ਇਲਾਕੇ ਸੀ ਜਿੱਥੇ ਕਿ ਅੱਗ ਲੱਗੀ ਸੀ।
ਹਾਂ, ਮਾੜਾ ਹੀ ਆ ਬਾਈ, ਭਾਵੇਂ ਨਾੜ ਆ, ਨਾੜ ਚੋਂ ਵੀ 2 ਰੁਪਈਏ ਬਚਣੇ ਹੁੰਦੇ ਗਰੀਬ, ਸਾਰੇ ਕਣਕ ਚੋਂ ਥੋੜੀ ਪੂਰੇ ਹੋ ਜਾਂਦੇ ਆ।
ਸੋ ਇੱਧਰਲੀ ਸਾਈਡ ਵਾਲੀ ਸਾਈਡ ਜਿਹੜਾ ਕਿ ਨੌਜਵਾਨਾਂ ਨੇ ਜਿਹੜਾ ਬਚਾ ਲਿਆ ਸੀ। ਹੁਣ ਇਸ ਟਾਈਮ ਫਾਇਰ ਬ੍ਰਿਗੇਡ ਦੂਸਰੇ ਪਾਸੇ ਗਈ ਹੈ, ਖੇਪੜੇ ਵਾਲੇ ਪਾਸੇ।
ਬਹੁਤ ਯਾਰ ਲੋਕਾਂ ਨੇ ਬਹੁਤ ਸਾਥ ਦਿੱਤਾ ਬਾਈ, ਲੋਕਾਂ ਨੂੰ ਬਹੁਤ ਸਾਥ ਦਿੱਤਾ।
ਸੋ ਇਸ ਜਗ੍ਹਾ ਦੇ ਉੱਪਰ ਜੋ ਕਣਕ ਨਾਲ ਅੱਗ ਲੱਗੀ ਸੀ, ਸਭ ਤੋਂ ਪਹਿਲਾਂ ਕਣਕ ਨੂੰ ਬਚਾਇਆ ਗਿਆ।
ਉਧਰ ਰਹਿ ਗਈ ਹੁਣ, ਉਧਰਲੇ ਪਾਸੇ ਜਿੱਧਰ ਫਾਇਰ ਬ੍ਰਿਗੇਡ ਗਈ ਆ ਉਧਰ।
ਸੋ ਦੂਸਰੇ ਪਾਸੇ ਕਣਕ ਵੱਢੀ ਜਾ ਚੁੱਕੀ ਸੀ ਪਰ ਤੂੜੀ ਨਹੀਂ ਬਣੀ ਸੀ।
ਹਾਂ ਆ ਭਰਾਵਾ, ਪੌੜੀਆਂ ਨੂੰ ਪੈ ਗਈ ਆ, ਇੱਥੋਂ ਬਾਹਲੀ ਗਈ ਅੱਗ। ਹਾਂ, ਆ ਚੱਕੋ ਜਿਹੜਾ ਛੋਰਾ, ਆ ਚੱਕ ਲਾ, ਘਰ ਚੱਕ ਲਾ।
ਸੋ ਜਿਹੜੇ ਕਿ ਨੌਜਵਾਨ ਹੁਣ ਆਪਣੇ ਜਿਹੜੇ ਹੱਥਾਂ ਦੇ ਵਿੱਚ ਜੋ ਵੀ ਹਨ, ਟਾਹਣੀਆਂ ਕਹਿ ਲਓ ਜਾਂ ਸੋਟੀਆਂ ਜਾਂ ਕੋਈ ਵੀ ਹਥਿਆਰ ਜਿਸ ਨਾਲ ਅੱਗ ਬੁਝਾਈ ਜਾ ਸਕਦੀ ਸੀ, ਉਹ ਲੈ ਕਰਕੇ ਉੱਧਰ ਨੂੰ ਰਵਾਨਾ ਹੋਏ ਹਨ।
ਦੇਖੋ ਯਾਰ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਸੋ ਤੁਸੀਂ ਦੇਖ ਸਕਦੇ ਹੋ, ਬਹੁਤ ਮਾੜੀ ਗੱਲ ਹੈ ਕਿਉਂਕਿ ਇਹ ਜੋ ਪੈਲੀ ਹੈ ਉਹ ਹਿੱਸੇ 'ਤੇ ਲੈ ਕਰਕੇ ਬੀਜੀ ਜਾਂਦੀ ਹੈ।
ਦੇਖੋ ਬਈ, ਪਿੰਡ ਆਸੇ ਪਾਸੇ ਦੇ ਲੋਕ ਬਈ ਸਾਥ ਦਿੰਦੇ ਆ, ਨਹੀਂ ਹਟਦੇ ਪੰਜਾਬੀ ਬਈ,
ਸੋ ਗਰੀਬ ਬੰਦੇ ਨੂੰ ਵੀ ਆਸ ਹੁੰਦੀ ਹੈ ਕਿ ਕਣਕ ਦੇ ਵਿੱਚੋਂ, ਤੂੜੀ ਦੇ ਵਿੱਚੋਂ ਕੋਈ ਸਾਨੂੰ ਦੋ ਪੈਸੇ ਬਚ ਜਾਣਗੇ, ਪਰ ਜਦੋਂ ਇਹ ਆਹ ਕੰਮ ਹੋ ਜਾਂਦਾ ਹੈ ਤਾਂ ਇੱਥੇ ਜ਼ਮੀਨ ਵਾਲੇ ਦਾ ਵੀ ਅਤੇ ਜ਼ਮੀਨ ਦੀ ਸਾਂਭ ਸੰਭਾਲ ਕਰਨ ਵਾਲੇ ਦਾ ਵੀ ਹੌਸਲਾ ਟੁੱਟ ਜਾਂਦਾ ਹੈ, ਕਿਉਂਕਿ ਖਰਚੇ ਬਹੁਤ ਵੱਧ ਰਹੇ ਹਨ।
ਨਹੀਂ ਹਟਦੇ ਆਪਦੀ ਜਾਨ ਦੀ ਪਰਵਾਹ ਕੀਤੇ ਬਿਨਾਂ। ਆਹ ਸਾਰੀ ਕਣਕ ਮੱਚ ਗਈ, ਸਿੱਟੇ ਉਵੇਂ ਹੀ ਪਏ ਲੈ, ਕੀ ਇਹਨਾਂ ਨੂੰ ਗਰੀਬ ਚੁਗੂਗਾ। ਵਾਹਿਗੁਰੂ ਵਾਹਿਗੁਰੂ। ਓਏ ਅੱਗ ਭਰਾਵਾ, ਬਰੂਦ ਪਿਆ ਇਹ ਸਾਰੇ ਪਾਸੇ।
ਦਵਾਈਆਂ ਦੇ ਖਰਚੇ, ਰੇਹਾਂ ਸਪਰੇਹਾਂ ਦੇ ਖਰਚੇ, ਲੇਬਰ ਦੇ ਖਰਚੇ।
ਆ ਬੜੀ ਚੱਪਲ ਜਿਹਾ ਕਰ
ਚਲੋ ਲੇਬਰ ਆਪਣੀ ਮਿਹਨਤ ਤਾਂ ਲੈਂਦੀ ਹੈ, ਦੇਣੀ ਵੀ ਪੈਂਦੀ ਹੈ ਬੰਦੇ ਨੂੰ, ਕਿਉਂਕਿ ਉਹਨਾਂ ਬਿਨਾਂ ਵੀ ਨਹੀਂ ਸਰਦਾ।
ਮੈਨੇ ਆਹ ਜਗ੍ਹਾ ਤੇ ਮੈਂ ਘਿਰ ਗਿਆ ਇੱਥੇ ਆਹ ਜਗ੍ਹਾ। ਹੋਰ ਕੱਲਾ ਨਹੀਂ ਆਈਦਾ। ਕੱਲੇ ਕੀ ਭਰਾਵਾ, ਪੁੱਛਣਾ ਉਧਰੋਂ ਸੇਕ, ਉਧਰੋਂ ਹਵਾ, ਉਧਰੋਂ ਅੱਗ, ਪੁੱਛਣਾ ਮੈਂ ਇੱਥੇ
ਫਿਰ ਆਪਾਂ ਦੇਖ ਸਕਦੇ ਹਾਂ ਕਿ ਸਾਧਨਾਂ ਦੇ ਬਹੁਤ ਜ਼ਿਆਦਾ ਖਰਚੇ ਹਨ, ਡੀਜ਼ਲ ਦੀ ਮਹਿੰਗਾਈ, ਫਿਰ ਰੋਜ਼ਾਨਾ ਗੇੜਾ ਮਾਰਨਾ,
ਵਿੱਚ ਹੀ ਸ਼ਹੀਦ ਹੋ ਜਾਣਾ ਸੀ। ਆ ਸਾਰੀ ਦਾਸ ਨੇ ਭਜਾਈ ਜਾਂਦੀ ਏਰੀਏ 'ਚ, ਠੀਕ ਆ। ਕੱਲਾ ਹੀ ਫੌਜੀ ਸੀ ਮੈਂ ਇੱਧਰ।
ਬਿਜਲੀ ਦੇ ਖਰਚੇ, ਪਾਣੀ ਦੇ ਖਰਚੇ, ਉਹਨਾਂ ਦੀ ਟੁੱਟ ਭੱਜ, ਬਿਜਲੀ ਦੀ ਠੀਕ ਟਕਾਈ ਕਰਨ ਦੀ, ਦੇਖੋ ਖਰਚੇ ਬਹੁਤ ਪੈ ਜਾਂਦੇ ਹਨ, ਮਿਸਤਰੀਆਂ ਦੇ ਖਰਚੇ, ਬੋਰਾਂ ਦੇ ਖਰਚੇ।
ਕਿੱਧਰ ਕਿੱਧਰ ਵੱਧ ਗਈ?
ਸੋ ਹਰ ਇੱਕ ਕਿਸਾਨ ਨੂੰ ਕਣਕ ਦੇ ਉੱਪਰ ਬਹੁਤ ਵੱਡੀ ਆਸ ਹੁੰਦੀ ਹੈ, ਪਰ ਜਦੋਂ ਅਜਿਹੀ ਘਟਨਾ ਹੋ ਜਾਂਦੀ ਹੈ ਸੋ ਉਦੋਂ ਹਰ ਇੱਕ ਦਾ ਮਨ ਟੁੱਟ ਜਾਂਦਾ ਹੈ।
ਝਾਂਸਿਆਂ ਵਾਲੀ ਫੌਜ ਬਹੁਤ ਆਈ ਆ। ਸਾਡੀ ਵੀਡੀਓ ਬਣਾ।
ਪਰ ਆਹ ਘਟਨਾ ਵੀ ਮੈਂ ਪਹਿਲੀ ਵਾਰ ਇੱਦਾਂ ਦੀ ਕੋਈ ਘਟਨਾ ਹੋਈ ਆਪਣੇ ਅੱਖੀਂ ਦੇਖੀ ਹੈ।
ਆ ਨਹੀਂ ਨਹੀਂ, ਮੁੰਡਿਆਂ ਨੇ ਬਹੁਤ ਸਾਥ ਦਿੱਤਾ ਏ, ਬੜੀ ਹਿੰਮਤ ਆ ਯਾਰ।
ਸੋ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਨੌਜਵਾਨ, ਬਜ਼ੁਰਗ, ਮਾਈ ਭਾਈ ਸਾਰੇ ਭਾਈ ਅੱਗ 'ਤੇ ਕਾਬੂ ਪਾਉਣ ਦੀ ਕੋਸ਼ਿਸ਼ ਕਰ ਰਹੇ ਹਨ।
ਆ ਪੰਜਾਬ ਪੰਜਾਬ ਹੀ ਭਰਾਵਾ। ਅੱਗ 'ਚ ਹੀ ਵੜ ਗਿਆ ਮੈਂ।
ਸੋ ਪਰਮਾਤਮਾ ਅੱਗੇ ਅਰਦਾਸ ਕਰੀਏ ਕਿ ਜਿੰਨੇ ਦਿਨ ਕਣਕ ਦਾ ਸੀਜ਼ਨ ਹੈ, ਤੂੜੀ ਦਾ ਸੀਜ਼ਨ ਹੈ, ਕਿਸੇ ਪਾਸੇ ਵੀ ਕੋਈ ਇਹੋ ਜਿਹੀ ਘਟਨਾ ਨਾ ਹੋਵੇ।
ਕਿੱਧਰ ਨੂੰ ਜਾ ਵੜੀ ਅੱਗ? ਆਹ ਵੇਖ, ਆ ਸਰਦਾਰਾਂ ਦੀ ਹੋਈ ਆ ਸਾਰੀ ਪੰਜਾਬ।
ਸੋ ਅੱਜ ਮਾੜੀ ਕਿਸਮਤ ਆ, ਹਵਾ ਵੀ ਬਹੁਤ ਤੇਜ਼ ਚੱਲ ਰਹੀ ਸੀ, ਜਿਸ ਕਾਰਨ ਕਿ ਅੱਗ ਦੇ ਉੱਪਰ ਜਿਹੜਾ ਕਾਬੂ ਪਾਉਣਾ ਜਿਹੜਾ ਟਾਈਮ ਲੱਗ ਗਿਆ, ਕਾਬੂ ਨਹੀਂ ਪਾ ਸਕੇ।
ਸਹੀ ਗੱਲ ਆ, ਆਪਣੇ ਬੰਦਿਆਂ ਦਾ ਨੁਕਸਾਨ ਬਹੁਤ ਹੋਇਆ। ਸਾਡੇ ਇੱਧਰੋਂ ਲੱਗ ਓਕੇ, ਅੱਗੇ ਦਾ ਤਾਂ ਪਤਾ ਨਹੀਂ ਭਰਾਵਾ।
ਸੋ ਪਰਮਾਤਮਾ ਅੱਗੇ ਅਰਦਾਸ ਕਰੀਏ ਕਿ ਜੋ ਨੁਕਸਾਨ ਹੋਇਆ ਹੈ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਭਰਪਾਈ ਹੋ ਸਕੇ ਉਹਦੀ।
ਅੱਛਾ ਅੱਛਾ ਅੱਛਾ,
ਸੋ ਬਾਕੀ ਇਨਸਾਨ ਦਾ ਦਿਲ ਜਾਣਦਾ ਹੈ, ਜਿਸ ਨਾਲ ਬੀਤੀ ਹੈ, ਉਹ ਪਰਮਾਤਮਾ ਉਹਨਾਂ ਨੂੰ ਵੀ ਭਾਣਾ ਮੰਨਣ ਦਾ ਬਲ ਉੱਦਮ ਬਖਸ਼ਿਸ਼ ਕਰੇ।
ਦੇਖੋ ਵੀ ਉਹ ਚੱਪਲ ਲੈ ਗਈ।
ਸੋ ਤੁਸੀਂ ਦੇਖ ਸਕਦੇ ਹੋ, ਇਹ ਹਨ ਇਲਾਕੇ ਦੇ ਲੋਕ, ਸਾਡੇ ਆਪਣੇ ਲੋਕ, ਮਜ਼ਦੂਰ ਭਾਈਚਾਰਾ, ਜ਼ਿਮੀਂਦਾਰ ਭਾਈਚਾਰਾ, ਮਿਸਤਰੀ ਭਾਈਚਾਰਾ, ਹਰ ਇੱਕ ਵਰਗ ਨੇ ਇਸ ਅੱਗ ਨੂੰ ਬੁਝਾਉਣ ਦੇ ਉੱਪਰ।
ਭੱਜੋ ਓਏ, ਉੱਧਰ ਚੱਲੋ ਮਾੜਾ ਜਿਹਾ ਹੱਥ ਕੇ ਚੱਲੋ।